ਤਾਂ ਪੰਜਾਬੀ ਵਿਆਕਰਣ ਦੇ ਵਿੱਚ ਜਿਹੜਾ ਸਾਡਾ ਅਗਲਾ ਟੌਪਿਕ ਕਿਹੜਾ ਹੈ, ਅਗਲਾ ਜਿਹੜਾ ਵਿਸ਼ਾ ਕੀ ਹੈ? ਵਰਣਮਾਲਾ। ਕਿ ਵਰਣਮਾਲਾ ਹੁੰਦੀ ਕੀ ਹੈ, ਇਸ ਦਾ ਪੰਜਾਬੀ ਭਾਸ਼ਾ ਦੇ ਵਿੱਚ ਜਾਂ ਗੁਰਮੁਖੀ ਲਿਪੀ ਦੇ ਵਿੱਚ ਕੀ ਜਿਹੜਾ ਇਸ ਦਾ ਯੋਗਦਾਨ ਹੈ। ਤਾਂ ਗੁਰਮੁਖੀ ਲਿਪੀ ਦੇ ਵਿੱਚ ਵਰਣਮਾਲਾ ਜਿਹੜੀ ਹੈ, ਵਰਣਮਾਲਾ ਕੀ ਹੈ? ਤਾਂ ਵਰਣਮਾਲਾ ਕੀ ਹੈ? ਗੁਰਮੁਖੀ ਅੱਖਰ ਜਦੋਂ ਕੀ ਹੈ ਨਿਸ਼ਚਿਤ ਤੀਬਰਤਾ ਦੇ ਵਿੱਚ, ਜਿਹੜੀ ਨਿਸ਼ਚਿਤ ਤਰਤੀਬ ਦੇ ਵਿੱਚ ਜਿਹੜੇ ਲਿਖੇ ਜਾਂਦੇ ਆ, ਤਾਂ ਉਸ ਨੂੰ ਅਸੀਂ ਕੀ ਕਹਿੰਦੇ ਆ? ਗੁਰਮੁਖੀ ਵਰਣਮਾਲਾ। ਜਿਵੇਂ ਊੜਾ ਐੜਾ ਈੜੀ ਸੱਸਾ ਹਾਹਾ, ਹਨਾ, ਐਵੇਂ ਕਰਕੇ ਅਸੀਂ ਲਿਖਦੇ ਆ ਨਾ ਊੜਾ ਐੜਾ, ਤਾਂ ਉਹ ਕੀ ਹੈ ਤੀਬਰ ਤਰਤੀਬ ਦੇ ਵਿੱਚ ਲਿਖਿਆ ਜਾਂਦਾ, ਨਿਸ਼ਚਿਤ ਤਰਤੀਬ ਦੇ ਵਿੱਚ ਲਿਖਿਆ ਜਾਂਦਾ, ਤਾਂ ਉਸ ਨੂੰ ਅਸੀਂ ਕੀ ਕਹਿ ਸਕਦੇ ਹਾਂ? ਵਰਣਮਾਲਾ ਕਿਹਾ ਜਾਂਦਾ ਹੈ। ਔਰ ਗੁਰਮੁਖੀ ਲਿਪੀ ਦਾ ਪਹਿਲਾ ਕਿੰਨੀ ਅੱਖਰੀ ਸੀਗੀ? ਤਾਂ ਪਹਿਲਾ ਜਿਹੜੀ ਸੀ ਪੈਂਤੀ ਅੱਖਰ ਸੀਗੇ ਇਸ ਦੇ ਵਿੱਚ, ਠੀਕ ਹੈ। ਪਹਿਲਾਂ ਜਿਹੜੀ ਸੀ ਇਹ ਕਿੰਨੇ ਅੱਖਰੀ ਸੀਗੀ ਗੁਰਮੁਖੀ ਲਿਪੀ ਦੇ ਵਰਣਮਾਲਾ ਦੇ ਵਿੱਚ? ਤਾਂ ਪੈਂਤੀ ਅੱਖਰ ਸੀਗੇ, ਪੈਂਤੀ ਵਰਣ ਸਨ। ਵਰਣ ਨੂੰ ਵਰਣਮਾਲਾ, ਇੱਕ ਅੱਖਰ ਕੀ ਹੁੰਦਾ ਹੈ? ਵਰਣ ਹੁੰਦਾ ਹੈ। ਔਰ ਜਿਹੜੇ ਅਸੀਂ ਸਾਰੇ ਕਹੀਏ ਤਾਂ ਪੂਰੇ ਕਿੰਨੇ ਸਨ ਪਹਿਲਾਂ ਵਾਲੀ ਦੇ ਵਿੱਚ? ਪੈਂਤੀ ਅੱਖਰੀ। ਉਸ ਤੋਂ ਬਾਅਦ ਆ ਜਿਹੜਾ ਹੈ ਇਸ ਦੇ ਵਿੱਚ ਕੀ ਹੈ, ਇਸ ਦੇ ਵਿੱਚ ਇਹ ਪੈਂਤੀ ਅੱਖਰੀ ਵੀ ਇਸੇ ਕਰਕੇ ਇਸ ਨੂੰ ਕਿਹਾ ਜਾਂਦਾ ਕਿਉਂਕਿ ਪੈਂਤੀ ਅੱਖਰ ਸਨ, ਇਸ ਕਰਕੇ ਇਸ ਨੂੰ ਪੈਂਤੀ ਅੱਖਰੀ ਵੀ ਕਿਹਾ ਜਾਂਦਾ ਸੀਗਾ। ਓਕੇ, ਉਸ ਤੋਂ ਬਾਅਦ ਜਿਹੜਾ ਹੈ ਫਾਰਸੀ ਤੇ ਅਰਬੀ, ਠੀਕ ਹੈ, ਫਾਰਸੀ ਤੇ ਅਰਬੀ ਦੀਆਂ ਧੁਨੀਆਂ ਨੂੰ ਜਿਹੜਾ ਅੰਕਿਤ ਕਰਨ ਵਾਸਤੇ ਜਿਹੜਾ ਹੈ ਸੱਸਾ, ਖੱਖਾ, ਗੱਗਾ, ਜੱਜਾ ਤੇ ਫੱਫਾ, ਇਹਨਾਂ ਦੇ ਪੈਰ ਦੇ ਵਿੱਚ ਕੀ ਹੈ ਬਿੰਦੀ ਲਗਾ ਦਿੱਤੀ ਗਈ, ਠੀਕ ਹੈ, ਔਰ ਨਵੇਂ ਅੱਖਰ ਜਿਹੜੇ ਬਣਾ ਲਏ ਗਏ। ਕੀ ਹੈ ਇਹਨਾਂ ਪੰਜ ਧੁਨੀਆਂ ਦੇ ਪੈਰ ਦੇ ਵਿੱਚ ਕੀ ਹੈ ਬਿੰਦੀ ਲਗਾ ਦਿੱਤੀ ਗਈ ਔਰ ਨਵੇਂ ਪੰਜ ਅੱਖਰ ਜਿਹੜੇ ਬਣਾ ਲਏ ਗਏ। ਔਰ ਇਸ ਤਰ੍ਹਾਂ ਗੁਰਮੁਖੀ ਦੇ ਵਿੱਚ ਕਿੰਨੇ ਅੱਖਰ ਹੋ ਗਏ? ਤੇ ਇਸ ਤਰ੍ਹਾਂ ਗੁਰਮੁਖੀ ਦੇ ਵਿੱਚ ਹੋ ਗਏ ਚਾਲੀ ਅੱਖਰ ਹੋ ਜਾਂਦੇ ਆ, ਠੀਕ ਹੈ। ਇਸ ਤਰ੍ਹਾਂ ਗੁਰਮੁਖੀ ਦੇ ਜੋ ਵਰਣਮਾਲਾ ਹੈ ਉਸ ਦੇ ਦੇ ਵਿੱਚ ਕਿੰਨੇ ਅੱਖਰ ਹੋ ਗਏ? ਤਾਂ ਕਿੰਨੇ ਵਰਣ ਹੋ ਗਏ? ਤਾਂ ਵਰਣਾਂ ਦੀ ਗਿਣਤੀ ਚਾਲੀ ਹੋ ਗਈ। ਲੇਕਿਨ ਪੰਜਾਬੀ ਵਿਭਾਗ ਪਟਿਆਲਾ ਵੱਲੋਂ ਜਿਹੜਾ ਹੈ ਇੱਕ ਹੋਰ ਵਰਣ ਦੀ ਜਿਹੜੀ ਹੈ ਉਹ ਪਛਾਣ ਕੀਤੀ ਜਾਂਦੀ ਹੈ, ਠੀਕ ਹੈ। ਤਾਂ ਉਹ ਕਿਹੜਾ ਵਰਣ ਹੈ? ਤੇ ਉਹਨਾਂ ਨੇ ਜਿਹੜਾ ਲੱਲਾ ਸੀਗਾ ਉਹਦੇ ਪੈਰ 'ਚ ਬਿੰਦੀ ਲਗਾਤੀ, ਤੇ ਲੱਲੇ ਪੈਰ ਬਿੰਦੀ ਲਾ ਜਿਹੜਾ ਹੈ ਇਸ ਦੀ ਪਛਾਣ ਕੀਤੀ। ਔਰ ਇਹ ਕੀ ਹੈ? ਇਹ ਇੱਕ ਤਾਲਵੀਂ ਧੁਨੀ ਆ। ਕਿਹੜੀ ਧੁਨੀ ਹੈ? ਤਾਲਵੀ ਧੁਨੀ ਹੈ, ਹਨਾ। ਓਕੇ, ਤਾਂ ਤਾਲਵੀ ਧੁਨੀ ਪ੍ਰਗਟ ਕਰਦਾ। ਤਾਂ ਇਸ ਤਰ੍ਹਾਂ ਕੀ ਹੈ ਪੰਜਾਬੀ ਵਰਣਮਾਲਾ ਦੇ ਵਿੱਚ ਜਿਹੜਾ ਹੈ ਕਿੰਨੀ ਗਿਣਤੀ ਹੋ ਗਈ? ਤਾਂ ਪੰਜਾਬੀ ਵਰਣਮਾਲਾ ਦੀ ਗਿਣਤੀ ਹੋ ਗਈ ਇਕਤਾਲੀ। ਤੇ ਜੇਕਰ ਅਸੀਂ ਹੁਣ ਦੀ ਗੱਲ ਕਰੀਏ ਤਾਂ ਹੁਣ ਜਿਹੜਾ ਹੈ ਸਾਡੇ ਕੋਲ ਕਿੰਨੇ ਵਰਣ ਨੇ, ਕਿੰਨੀ ਕਿੰਨੇ ਵਰਣਮਾਲਾ ਨੇ ਸਾਡੇ ਪੰਜਾਬੀ ਭਾਸ਼ਾ ਦੇ ਵਿੱਚ, ਗੁਰਮੁਖੀ ਲਿਪੀ ਦੇ ਵਿੱਚ ਕਿੰਨੀ ਵਰਣ ਨੇ? ਤਾਂ ਇਕਤਾਲੀ, ਠੀਕ ਹੈ। ਤਾਂ ਉਸ ਨੂੰ ਅਸੀਂ ਕੀ ਕਵਾਂਗੇ? ਵਰਣਮਾਲਾ ਕਹਿੰਦੇ ਆ। ਹੁਣ ਇਸ ਨੂੰ ਜਿਹੜਾ ਹੈ ਵਰਣਮਾਲਾ ਨੂੰ, ਠੀਕ ਹੈ ਨਾ, ਤਾਂ ਗੁਰਮੁਖੀ ਵਰਣਮਾਲਾ ਨੂੰ ਜਿਹੜਾ ਹੈ ਅੱਠ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਅੱਠ ਭਾਗਾਂ ਦੇ ਵਿੱਚ, ਅੱਠ ਭਾਗਾਂ ਵਿੱਚ ਜਿਹੜਾ ਕਿਸ ਨੂੰ ਵੰਡਿਆ ਜਾਂਦਾ ਹੈ? ਗੁਰਮੁਖੀ ਵਰਣਮਾਲਾ ਨੂੰ। ਕਿਸ ਨੂੰ? ਗੁਰਮੁਖੀ ਵਰਣਮਾਲਾ ਨੂੰ। ਹੁਣ ਉਹ ਕਿਹੜੇ ਕਿਹੜੇ ਅੱਠ ਵਰਗ ਨੇ, ਉਹ ਆਪਾਂ ਕਰਦੇ ਹਾਂ, ਠੀਕ ਹੈ, ਕਿ ਕਿਹੜੇ ਕਿਹੜੇ ਅੱਠ ਵਰਗ ਨੇ ਕਿਸ ਦੇ ਵਰਣਮਾਲਾ ਦੇ, ਕਿਸ ਵਰਣਮਾਲਾ ਦੇ। ਗੁਰਮੁਖੀ ਜਿਹੜੀ ਆ ਵਰਣਮਾਲਾ, ਉਸਦੇ ਕਿੰਨੇ ਵਰਗ ਨੇ, ਉਸਦੇ ਕਿੰਨੇ ਭਾਗ ਨੇ, ਤੇ ਉਸਦੇ ਅੱਠ ਭਾਗ ਨੇ, ਉਹ ਜਿਹੜੇ ਆ ਹੁਣ ਅਸੀਂ ਕਰਦੇ ਹਾਂ। ਤਾਂ ਅੱਗੇ ਜਿਹੜਾ ਹੈ ਕੀ ਹੈ? ਇਹ ਹੈ ਪੰਜਾਬੀ ਵਰਣਮਾਲਾ। ਗੁਰਮੁਖੀ ਦੀ ਵਰਣਮਾਲਾ ਕੀ ਹੈ? ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਅਈਆਂ, ਚਿੱਚਾ, ਛਿੱਛਾ, ਜਿੱਜਾ, ਝਿੱਜਾ, ਅਈਆਂ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ, ਸੱਸੇ ਪੈਰ ਬਿੰਦੀ, ਸ਼ ਬੋਲੇ, ਖੱਖੇ ਪੈਰ ਬਿੰਦੀ, ਖਾ ਬੋਲੇ, ਗੱਗੇ ਪੈਰ ਬਿੰਦੀ, ਗਾ ਬੋਲੇ, ਜੱਜੇ ਪੈਰ ਬਿੰਦੀ, ਜਾ ਬੋਲੇ, ਫੱਫੇ ਪੈਰ ਬਿੰਦੀ, ਫਾ ਬੋਲੇ ਤੇ ਲੱਲੇ ਪੈਰ ਬਿੰਦੀ, ਲਾ ਬੋਲੇ। ਤੇ ਇਹਨਾਂ ਨੂੰ ਕੀ ਹੈ, ਅੱਠ ਵਰਗਾਂ ਦੇ ਵਿੱਚ ਵੰਡਿਆ ਗਿਆ। ਤੇ ਦੇਖਿਆ ਜਾਵੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ, ਅੱਠ ਵਰਗ ਹੋ ਗਏ। ਹਰੇਕ ਲਾਈਨ ਦੇ ਵਿੱਚ ਕਿੰਨੇ ਨੇ? ਆਮ ਤੌਰ ਤੇ ਪੰਜ ਨੇ, ਪਰ ਆਖਰੀ ਜਿਹੜਾ ਸਾਡਾ ਹੈ ਇਸ ਵਰਗ ਦੇ ਵਿੱਚ ਕੀ ਹੈ? ਛੇ ਅੱਖਰ ਨੇ। ਹੁਣ ਇਹਨਾਂ ਨੂੰ ਜਿਹੜਾ ਹੈ ਹਰੇਕ ਜਿਹੜੀ ਆ ਇਹ ਅੱਠ ਨੇ ਤੇ ਅੱਠ ਵਰਗ ਹੋ ਗਏ, ਇਹਨਾਂ ਨੂੰ ਹਰੇਕ ਨੂੰ ਨਾਮ ਦਿੱਤਾ ਗਿਆ ਹੈ। ਤਾਂ ਜਿਹੜਾ ਊੜਾ, ਐੜਾ, ਈੜੀ, ਸੱਸਾ ਤੇ ਹਾਹਾ, ਇਸ ਨੂੰ ਜਿਹੜਾ ਹੈ ਪੰਜਾਬੀ ਦੇ ਵਿੱਚ ਗੁਰਮੁਖੀ ਲਿਪੀ ਦੀ ਵਰਣਮਾਲਾ ਦੇ ਵਿੱਚ ਇਸ ਨੂੰ ਕੀ ਕਿਹਾ ਗਿਆ ਹੈ? ਤਾਂ ਇਸ ਨੂੰ ਜਿਹੜਾ ਹੈ ਮੁੱਖ ਵਰਗ ਕਿਹਾ ਗਿਆ। ਇਸ ਇਸ ਵਰਗ ਦਾ ਕੀ ਨਾਮ ਹੈ? ਮੁੱਖ ਵਰਗ, ਮੁੱਖ ਵਰਗ। ਓਕੇ, ਕਿਸ ਨੂੰ ਕਿਹਾ ਗਿਆ ਹੈ? ਊੜੇ ਤੋਂ ਲੈ ਕੇ ਹਾਹਾ ਤੱਕ ਜਿਹੜਾ ਹੈ, ਠੀਕ ਹੈ, ਇਸ ਨੂੰ ਕੀ ਕਿਹਾ ਗਿਆ ਹੈ? ਪੰਜਾਬੀ ਵਰਣਮਾਲਾ ਨੂੰ ਤਾਂ ਮੁੱਖ ਵਰਗ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਆ ਜਿਹੜਾ ਹੈ ਕੱਕਾ, ਖੱਖਾ, ਗੱਗਾ, ਘੱਗਾ, ਅਈਆਂ, ਤੇ ਇਹ ਕੀ ਹੈ? ਤਾਂ ਇਹ ਹੈ ਕੱਕਾ ਵਰਗ। ਇਸ ਨੂੰ ਕੀ ਕਿਹਾ ਜਾਂਦਾ ਹੈ? ਕੱਕਾ ਵਰਗ, ਕੱਕਾ ਵਰਗ। ਓਕੇ, ਉਸ ਤੋਂ ਬਾਅਦ ਆ ਚਿੱਚਾ, ਛਿੱਛਾ, ਜਿੱਜਾ, ਝਿੱਜਾ, ਅਈਆਂ, ਤੇ ਇਸ ਨੂੰ ਕਿਹੜਾ ਵਰਗ ਕਿਹਾ ਜਾਂਦਾ ਹੈ? ਚਿੱਚਾ ਵਰਗ, ਚਿੱਚਾ ਵਰਗ। ਉਸ ਤੋਂ ਬਾਅਦ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੇ ਇਸ ਨੂੰ ਕਿਹੜਾ ਵਰਗ ਕਿਹਾ ਜਾਂਦਾ ਹੈ? ਤੇ ਇਹਨੂੰ ਕਿਹਾ ਜਾਂਦਾ ਟੈਂਕਾ ਵਰਗ, ਟੈਂਕਾ ਵਰਗ। ਉਸ ਤੋਂ ਬਾਅਦ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਇਸ ਨੂੰ ਕੀ ਕਿਹੜਾ ਵਰਗ ਕਿਹਾ ਜਾਂਦਾ ਹੈ? ਤੇ ਇਸ ਨੂੰ ਕਿਹਾ ਜਾਂਦਾ ਹੈ ਤੱਤਾ ਵਰਗ। ਉਸ ਤੋਂ ਬਾਅਦ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਤੇ ਇਸ ਨੂੰ ਕਿਹੜਾ ਵਰਗ ਕਿਹਾ ਜਾਂਦਾ ਹੈ? ਤੇ ਇਸ ਨੂੰ ਕਿਹਾ ਜਾਂਦਾ ਹੈ ਪੱਪਾ ਵਰਗ। ਠੀਕ ਹੈ, ਪੱਪਾ ਵਰਗ। ਉਸ ਤੋਂ ਬਾਅਦ ਜਿਹੜਾ ਯਈਆ, ਰਾਰਾ, ਲੱਲਾ, ਵਾਵਾ, ੜਾੜਾ, ਇਸ ਨੂੰ ਕਿਹੜਾ ਵਰਗ ਕਹਾਂਗੇ? ਯਈਆ ਵਰਗ ਨਹੀਂ, ਇਸ ਨੂੰ ਅਸੀਂ ਕਹਾਂਗੇ ਅੰਤਿਮ ਵਰਗ। ਠੀਕ ਹੈ, ਇਸ ਨੂੰ ਅਸੀਂ ਕੀ ਕਹਾਂਗੇ? ਅੰਤਿਮ ਵਰਗ। ਔਰ ਜਿਹੜਾ ਲਾਸਟ ਸਾਡੇ ਕੋਲ ਕਿਹੜਾ ਵਰਗ ਹੈ ਸਭ ਤੋਂ ਜਿਹੜਾ ਆਹ ਹੈ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ, ਤਾਂ ਇਸ ਵਰਗ ਨੂੰ ਅਸੀਂ ਕੀ ਕਹਾਂਗੇ? ਕਿਹੜਾ ਵਰਗ ਕਹਾਂਗੇ? ਨਵੀਨ ਵਰਗ। ਠੀਕ ਹੈ, ਠੀਕ ਹੈ, ਨਵਾਂ ਜਾਂ ਨਵੀਨ, ਨਵੀਨ ਵਰਗ। ਓਕੇ, ਠੀਕ ਹੈ, ਤੇ ਇਸ ਨੂੰ ਕਿਹੜਾ ਵਰਗ ਕਿਹਾ ਕਹਾਂਗੇ? ਨਵੀਨ ਵਰਗ ਕਹਾਂਗੇ। ਕਿਸ ਨੂੰ? ਆਖਰੀ ਜਿਹੜਾ ਜਿਹਦੇ ਵਿੱਚ ਪੈਰ ਦੇ ਵਿੱਚ ਬਿੰਦੀ ਹੈ, ਕਿਉਂਕਿ ਪਹਿਲਾਂ ਕਿੰਨੇ ਅੱਖਰੀ ਸੀ, ਕਿੰਨੀ ਵਰਣਮਾਲਾ? ਪੈਂਤੀ, ਸਾਡੀ ਪੈਂਤੀ ਅੱਖਰੀ ਸੀਗੀ, ਤਾਂ ਪੈਂਤੀ ਅੱਖਰ ਕਿੱਥੋਂ ਤੱਕ ਹੈ? ਰਾੜੇ ਤੱਕ। ਠੀਕ ਹੈ ਨਾ, ਰਾੜੇ ਤੱਕ ਜਿਹੜੇ ਸੀ ਸਾਡੇ ਪੈਂਤੀ ਅੱਖਰ ਸੀਗੀ। ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਜਿਹੜਾ ਹੈ ਪੰਜਾਬੀ ਭਾਸ਼ਾ ਦੇ ਵਰਣਮਾਲਾ ਦੇ ਵਿੱਚ ਜਿਹੜਾ ਹੈ ਸ਼ਾਮਿਲ ਕੀਤਾ ਗਿਆ ਔਰ ਇਹਨਾਂ ਨੂੰ ਕਿਹੜੇ ਵਰਗ ਦਾ ਨਾਮ ਦਿੱਤਾ? ਨਵੀਨ ਵਰਗ ਦਾ ਨਾਮ ਜਿਹੜਾ ਉਹ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਹੈ ਜੇਕਰ ਅਸੀਂ ਸਪਸ਼ਟ ਕਰਦੇ ਹਾਂ ਕਿ ਜਿਹੜਾ ਹੈ ਪੰਕਤੀ, ਯਾਨੀ ਕਿ ਪੰਕਤੀ ਹੈ ਨਾ, ਠੀਕ ਹੈ, ਪੰਕਤੀ ਦੇ ਜਿਹੜੇ ਆ ਪਹਿਲੇ ਅੱਖਰ ਦੇ ਨਾਂ ਤੋਂ ਹੀ ਜਿਹੜਾ ਹੈ, ਪੰਕਤੀ ਦੇ ਪਹਿਲੇ ਅੱਖਰ, ਪੰਕਤੀ ਇਹ ਕੀ ਹੈ? ਪੰਕਤੀ ਇਸ ਨੂੰ ਕਹਾਂਗੇ। ਇੱਕ ਲਾਈਨ ਨੂੰ ਅਸੀਂ ਕੀ ਕਹਿੰਦੇ ਆ? ਪੰਕਤੀ ਜਾਂ ਪੰਗਤ, ਹੈ ਨਾ। ਤਾਂ ਉਸਦੇ ਪਹਿਲੇ ਅੱਖਰ ਤੋਂ ਹੀ ਕੀ ਬਣੇ ਨੇ? ਵਰਗ ਬਣੇ ਨੇ, ਜਿਵੇਂ ਕੱਕਾ ਹੈ, ਚਿੱਚਾ ਹੈ, ਟੈਂਕਾ ਹੈ, ਤੱਤਾ ਹੈ, ਪੱਪਾ ਹੈ। ਠੀਕ ਹੈ ਨਾ, ਇਹ ਕੀ ਹੈ? ਪੰਕਤੀ ਦੇ ਪਹਿਲੇ ਅੱਖਰ ਤੋਂ ਜਿਹੜੇ ਆ ਵਰਗ ਬਣੇ, ਉਹਨਾਂ ਦੇ ਨਾਂ ਜਿਹੜੇ ਆ ਉਸ ਤੋਂ ਹੀ ਵਰਗ ਦਾ ਨਾਮ ਪਿਆ ਵਾ। ਔਰ ਧੁਨੀਆਂ, ਧੁਨੀਆਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਨੇ? ਦੋ ਪ੍ਰਕਾਰ ਦੀਆਂ। ਠੀਕ ਹੈ, ਧੁਨੀਆਂ ਦੀਆਂ ਕਿਸਮਾਂ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਨੇ? ਅਸੀਂ ਧੁਨੀ ਕੀਤਾ ਸੀਗਾ, ਤਾਂ ਧੁਨੀ ਦੀਆਂ ਕਿਸਮਾਂ ਕਿੰਨੀਆਂ ਨੇ? ਦੋ ਪ੍ਰਕਾਰ ਦੀਆਂ ਧੁਨੀਆਂ ਹੁੰਦੀਆਂ ਨੇ। ਧੁਨੀਆਂ, ਧੁਨੀ ਜਿਹੜੀ ਹੈ ਉਹ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੋ ਪ੍ਰਕਾਰ ਦੀ ਹੁੰਦੀ ਹੈ। ਕਿਹੜੀ ਕਿਹੜੀ ਹੁੰਦੀ ਹੈ ਧੁਨੀ? ਠੀਕ ਹੈ, ਤਾਂ ਪਹਿਲੇ ਜਿਹੜਾ ਹੈ ਉਸ ਨੂੰ ਅਸੀਂ ਕੀ ਕਹਿੰਦੇ ਆ? ਸਵਰ। ਠੀਕ ਹੈ, ਸਵਰ। ਔਰ ਦੂਸਰੀ ਸਾਡੇ ਕੋਲ ਕਿਹੜੀ ਹੁੰਦੀ ਹੈ? ਵਿਅੰਜਨ, ਵਿਅੰਜਨ। ਠੀਕ ਹੈ, ਤਾਂ ਧੁਨੀਆਂ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਜਾਂ ਧੁਨੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਧੁਨੀਆਂ ਦੋ ਪ੍ਰਕਾਰ ਦੀਆਂ ਨੇ, ਸਵਰ ਤੇ ਵਿਅੰਜਨ। ਓਕੇ, ਹੁਣ ਅਸੀਂ ਕਰਦੇ ਹਾਂ ਇਸ ਦੇ ਵਿੱਚ ਹੀ ਕਿ ਸਵਰ ਕੀ ਹੈ ਤੇ ਵਿਅੰਜਨ ਕੀ ਹੈ। ਓਕੇ, ਤਾਂ ਅਸੀਂ ਜਿਹੜਾ ਸਵਰ ਤੇ ਵਿਅੰਜਨ ਜਿਹੜਾ ਹੈ ਉਹ ਨੈਕਸਟ ਜਿਹੜਾ ਲੈਕਚਰ ਦੇ ਵਿੱਚ ਕਰਾਂਗੇ। ਸਵਰ ਤੇ ਵਿਅੰਜਨ, ਕਿ ਧੁਨੀਆਂ ਦੋ ਪ੍ਰਕਾਰ ਦੀਆਂ ਨੇ, ਸਵਰ ਤੇ ਵਿਅੰਜਨ। ਅੱਗੇ ਕਈ ਕਿਹੜੇ ਸਵਰ ਹੁੰਦੇ ਨੇ ਤੇ ਕਿਹੜੇ ਵਿਅੰਜਨ, ਉਹ ਅਸੀਂ ਕੱਲ ਕਰਦੇ ਹਾਂ। ਓਕੇ।